ਭਾਈ ਸਾਹਿਬ ਦੇ ਸੱਜੇ ਹੱਥ ਵਿੱਚ ਹੈ ਦੋ ਧਾਰਾ ਫੌਲਾਦੀ ਖੰਡਾ, ਜਿਸ ਦੀ ਛੋਹ ਤੋਂ ਖਾਲਸੇ ਦਾ ਜਨਮ ਹੋਇਆ। ਜਿਹੜੇ ਲੋਕ ਕਹਿੰਦੇ ਸਨ ਕਾਮ ਹਮਾਰਾ ਤੋਲਣ ਤੱਕੜੀ, ਨੰਗੀ ਕਰਦ ਨਾ ਕਬਹੂੰ ਪਕੜੀ, ਚਿੜੀ ਉਡੀ ਡਰ ਸੇ ਮਰ ਜਾਊਂ, ਦੁਸ਼ਮਨ ਸੇ ਕੈਸੇ ਲੜ ਪਾਊਂ। ਸਤਿਗੁਰਾਂ ਨੇ ਅੰਮ੍ਰਿਤ ਤਿਆਰ ਕਰ ਛਕਾ, ਉਹਨਾਂ ਵਿੱਚ ਐਸੀ ਵੀਰਤਾ ਅਣਖ ਭਰੀ ਕਿ ਚਿੜੀਓਂ ਸੇ ਮੈਂ ਬਾਜ ਤੁੜਾਊਂ, 1.25 ਲੱਖ ਸੇ ਏਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਜਿਸ ਦੀ ਗਵਾਹੀ ਚਮਕੌਰ ਸਾਹਿਬ ਜੀ ਦੀ ਕੱਚੀ ਗੜੀ ਕਰਦੀ ਹੈ। 33 ਸਾਲ ਦੀ ਉਮਰ ਤੱਕ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਗੁਰੂ ਗੋਬਿੰਦ ਰਾਏ ਦੇ ਨਾਮ ਦੇ ਨਾਲ ਪ੍ਰਸਿੱਧ ਰਹੇ। ਉਪਰੰਤ ਪੰਜਾਂ ਪਿਆਰਿਆਂ ਪਾਸੋਂ ਇਸ ਖੰਡੇ ਦੀ ਛੋਹ ਤੋਂ ਤਿਆਰ ਹੋਇਆ ਅੰਮ੍ਰਿਤ ਛਕ, ਜਿਸ ਨਾਮ ਦੇ ਨਾਲ ਪ੍ਰਸਿੱਧ ਹੋਏ, ਵਹਿ ਪ੍ਰਗਟਿਓ ਮਰਦ ਅਗੰਮੜਾ, ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਇਹੀ ਹੈ ਦੋ ਧਾਰਾ ਫੌਲਾਦੀ ਖੰਡਾ। ਭਾਈ ਸਾਹਿਬ ਦੇ ਖੱਬੇ ਹੱਥੋਂ ਸ਼ਸਤਰ ਦਾ ਨਾਮ ਹੈ ਕਟਾਰ, ਜੋ ਸਤਿਗੁਰਾਂ ਦੇ ਕਮਰ ਕੱਸੇ ਦਾ ਸ਼ਸਤਰ ਹੈ, ਜਿਸ ਦਾ ਭਾਰ 2.5 ਸੇਰ ਪੱਕਾ ਹੈ। ਹੱਥੋਂ ਹੱਥ ਲੜਾਈ ਵੇਲੇ ਜਾਂ ਸ਼ੇਰ ਦਾ ਸ਼ਿਕਾਰ ਕਰਨ ਵੇਲੇ ਸਤਿਗੁਰੂ ਜੀ ਇਸ ਦੀ ਵਰਤੋਂ ਕਰਿਆ ਕਰਦੇ। ਇਹ ਦੋਨੋਂ ਸ਼ਸਤਰ ਪਾਵਨ ਸਥਾਨਾਂ ਤੇ ਸ਼ੋਭਾ ਪਾ ਰਹੇ ਹਨ, ਪਵਿੱਤਰ ਖੰਡਾ ਅਤੇ ਕਟਾਰ, ਜਿਨ੍ਹਾਂ ਦੇ ਆਪ ਜੀ ਨੇ ਦਰਸ਼ਨ ਕੀਤੇ ਹਨ ਜੀ। ਇਹ ਸ਼ਸਤਰ ਦਾ ਨਾਮ ਹੈ ਸੰਗਤ ਜੀ ਨਾਗਣੀ ਵਰਸ਼ਾ। ਸਤਿਗੁਰਾਂ ਦੇ ਕਾਰਖਾਨੇ ਦਾ ਘੜਿਆ ਹੋਇਆ ਸ਼ਸਤਰ। ਲੋਹਗੜ੍ਹ ਦੇ ਕਿਲ੍ਹੇ ਅੰਦਰ ਸਤਿਗੁਰੂ ਦੇ ਸ਼ਸਤਰ ਤਿਆਰ ਹੋਇਆ ਕਰਦੇ, ਨਵੇਂ ਸ਼ਸਤਰ ਜਮ੍ਹਾਂ ਵੀ ਹੋਇਆ ਕਰਦੇ। ਜਦੋਂ ਪਹਾੜੀ ਰਾਜਿਆਂ ਨੇ ਕਈ ਵਾਰ ਸ੍ਰੀ anandpur sahib ਤੇ ਹਮਲਾ ਕੀਤਾ, ਜਿੱਤ ਦੀ ਪ੍ਰਾਪਤੀ ਨਾ ਹੋਈ, ਤਾਂ ਉਹਨਾਂ ਨੇ ਇੱਕ ਬਿਉਂਤ ਬਣਾਈ ਸੰਗਤ ਜੀ ਕਿ ਇੱਕ ਮਦਮਸਤ ਹਾਥੀ ਨੂੰ ਸ਼ਰਾਬ ਪਿਲਾ, ਉਸਦੇ ਮੱਥੇ ਤੇ ਫੌਲਾਦ ਦੀਆਂ ਤਵੀਆਂ ਬੰਨ੍ਹ, ਉਸ ਨੂੰ ਸੈਨਾ ਦੇ ਅੱਗੇ ਲਾ ਕੇ ਲੋਹਗੜ੍ਹ ਦੇ ਕਿਲ੍ਹੇ ਵੱਲ ਭੇਜਿਆ ਜਾਵੇ, ਕਿਉਂਕਿ ਲੋਹਗੜ੍ਹ ਦੇ ਕਿਲ੍ਹੇ ਦਾ ਦਰਵਾਜ਼ਾ ਬਹੁਤ ਮਜ਼ਬੂਤ ਸੀ। ਇਹਨਾਂ ਇਹ ਜਾਣਿਆ ਨਸ਼ੇ ਵਿੱਚ ਚੂਰ ਮਦਮਸਤ ਹਾਥੀ ਟੱਕਰ ਮਾਰ ਕੇ ਲੋਹਗੜ੍ਹ ਦੇ ਕਿਲ੍ਹੇ ਦਾ ਦਰਵਾਜ਼ਾ ਤੋੜ ਦੇਵੇਗਾ। ਕੁਝ ਕੁ ਸਿੰਘ ਹੋਣਗੇ, ਉਹਨਾਂ ਨੂੰ ਅਸੀਂ ਹੱਥੋਂ ਹੱਥੀ ਪਕੜ ਲਵਾਂਗੇ, ਗੁਰੂ ਕੇ ਸ਼ਸਤਰ ਸਾਡੇ ਹੱਥ ਲੱਗ ਜਾਣਗੇ। ਜਿਹਦਾ ਪਤਾ ਲੱਗਿਆ ਸਤਿਗੁਰੂ ਜੀ ਨੂੰ ਰਾਤਰੀ ਦੇ ਦੀਵਾਨਾਂ ਅੰਦਰ। ਸਤਿਗੁਰਾਂ ਨੇ ਬਚਨ ਕੀਤੇ, ਕੀ ਹੋਇਆ, ਪਹਾੜੀਆਂ ਦਾ ਮਦਮਸਤ ਹਾਥੀ ਆ ਰਿਹਾ ਹੈ, ਸਾਡੇ ਕੋਲ ਵੀ ਇੱਕ ਹਾਥੀ ਹੈ ਦੁਨੀ ਚੰਦ, ਸਵੇਰੇ ਦੁਨੀ ਚੰਦ ਨੂੰ ਹਾਥੀ ਨਾਲ ਲੜਾਵਾਂਗੇ। ਸੰਗਤ ਜੀ ਸਤਿਗੁਰਾਂ ਦੇ ਬਚਨ ਸੁਣ ਕੇ ਘਬਰਾ ਗਿਆ, ਡਰ ਗਿਆ। ਰਾਤੋਂ ਰਾਤ ਵਿਸ਼ਵਾਸ ਨਾ ਕਰਦਾ ਹੋਇਆ ਸੰਗਤ ਜੀ ਆਪਣੇ ਸਾਥੀਆਂ ਨਾਲ ਸਲਾਹ ਮਸ਼ਵਰਾ ਕਰਕੇ ਕਿਲ੍ਹਾ ਆਨੰਦਗੜ੍ਹ ਸਾਹਿਬ ਦੀ ਕੰਧ ਟੱਪ ਕੇ ਭੱਜਣ ਲੱਗਾ। ਲੱਜ ਟੁੱਟ ਗਈ, ਥੱਲੇ ਡਿੱਗਿਆ, ਉਸਦੀ ਲੱਤ ਟੁੱਟੀ। ਉਹਦੇ ਸਾਥੀਆਂ ਨੇ ਉਸ ਨੂੰ ਮੰਜੀ ਤੇ ਪਾ ਉਸਦੇ ਨਗਰ ਮਜੀਠੇ ਪਹੁੰਚਾਇਆ, ਜਿੱਥੇ ਬਾਅਦ ਵਿੱਚ ਸੱਪ ਲੜਨ ਦੇ ਕਾਰਨ ਉਸ ਦੀ ਮੌਤ ਹੋਈ। ਸੰਗਤ ਜੀ ਜਿੱਥਾ ਪਤਾ ਲੱਗਿਆ ਸਤਿਗੁਰੂ ਨੂੰ ਅੰਮ੍ਰਿਤ ਵੇਲੇ ਦੇ ਦੀਵਾਨਾਂ ਅੰਦਰ ਸਿੰਘਾਂ ਨੇ ਬੇਨਤੀ ਕੀਤੀ, ਸਤਿਗੁਰੂ ਜੀ ਦੁਨੀ ਚੰਦ ਤਾਂ ਰਾਤ ਦਾ ਪੱਤਰੇ ਵਾਹ ਗਿਆ, ਹੁਣ ਆਪ ਜੀ ਦਾ ਕੀ ਹੁਕਮ ਹੈ? ਸਤਿਗੁਰਾਂ ਨੇ ਬਚਨ ਕੀਤੇ, ਸਿੰਘ ਕਦੇ ਹਾਥੀ ਹਾਥੀ ਦਾ ਮੁਕਾਬਲਾ ਨਹੀਂ ਕਰਿਆ ਕਰਦੇ। ਆਉਣ ਵਾਲੇ ਮਦਮਸਤ ਹਾਥੀ ਦਾ ਮੁਕਾਬਲਾ ਕਰੇਗਾ ਗੁਰੂ ਘਰ ਦਾ ਬੱਬਰ ਸ਼ੇਰ ਭਾਈ ਬਚਿੱਤਰ ਸਿੰਘ। ਜਦੋਂ ਭਾਈ ਬਚਿੱਤਰ ਸਿੰਘ ਨੇ ਆਪਣਾ ਨਾਮ ਸਤਿਗੁਰਾਂ ਦੇ ਮੁਖਾਰਬੰਦ ਵਿੱਚੋਂ ਸਰਵਣ ਕੀਤਾ, ਸਿੰਘ ਦੇ ਡੌਲੇ ਫੜ ਕੇ ਚਿਹਰੇ ਤੇ ਲਾਲੀ ਆ ਗਈ। ਦੋਨੋਂ ਹੱਥ ਜੋੜ ਕੇ ਬੇਨਤੀ ਕੀਤੀ, ਸਤਿਗੁਰੂ ਜੀ ਆਪ ਜੀ ਦੀ ਕਿਰਪਾ ਹੋਵੇ, ਇਹ ਮਦਮਸਤ ਹਾਥੀ ਕੀ ਰਾਜੇ ਇੰਦਰ ਦਾ ਹਾਥੀ ਵੀ ਲਿਆ ਕੇ ਆਪਦੇ ਚਰਨਾਂ ਵਿੱਚ ਭੇਟਾ ਕਰ ਦੇਵਾਂ। ਸਤਿਗੁਰਾਂ ਨੇ ਨਾਗਣੀ ਵਰਸ਼ਾ ਭਾਈ ਬਚਿੱਤਰ ਸਿੰਘ ਨੂੰ ਬਖਸ਼ਿਸ਼ ਕੀਤਾ। ਉਧਰੋਂ ਪਹਾੜੀਆਂ ਦਾ ਮਦਮਸਤ ਹਾਥੀ ਮਾਰੋ ਮਾਰ ਕਰਦਾ ਸੈਨਾ ਦੇ ਨਾਲ ਲੋਹਗੜ੍ਹ ਦੇ ਮੈਦਾਨ ਵੱਲ ਵਧ ਰਿਹਾ। ਇਧਰੋਂ ਭਾਈ ਬਚਿੱਤਰ ਸਿੰਘ ਜੀ ਸਤਿਗੁਰੂ ਦੀ ਬਖਸ਼ਿਸ਼ ਪਾ ਘੋੜੇ ਤੇ ਸਵਾਰ ਹੋ ਮੈਦਾਨੇ ਜੰਗ ਵਿੱਚ ਹਾਜ਼ਰ ਹੋਏ। ਜਦੋਂ ਹਾਥੀ ਨੂੰ ਆਪਣੀ ਮਾਰ ਹੇਠਾਂ ਤੱਕਿਆ, ਸੂਰਮੇ ਨੇ ਰਕਾਬਾਂ ਤੇ ਪੱਬਾਂ ਭਾਰ ਖੜੇ ਹੋ ਕੇ ਇਸ ਨਾਗਣੀ ਵਰਸ਼ੇ ਦਾ ਐਸਾ ਭਰਪੂਰ ਵਾਰ ਕੀਤਾ, ਇਹ 2 ਫੁੱਟ 9 ਇੰਚ ਜੋ ਨਾਗ ਵਰਗਾ ਫਣ ਹੈ, ਸਾਰੇ ਦਾ ਸਾਰਾ ਫੌਲਾਦ ਦੀਆਂ ਤਵੀਆਂ ਨੂੰ ਚੀਰਦਾ ਹੋਇਆ ਹਾਥੀ ਦੇ ਮੱਥੇ ਵਿੱਚ ਜਾ ਧਸਿਆ। ਜਦੋਂ ਭਾਈ ਸਾਹਿਬ ਨੇ ਫੁਰਤੀ ਦੇ ਨਾਲ ਪੁੱਟਿਆ, ਹਾਥੀ ਦੇ ਮੱਥੇ ਵਿੱਚੋਂ ਖੂਨ ਦੀਆਂ ਧਾਰਾਂ ਵਗੀਆਂ। ਹਾਥੀ ਚੀਕਾਂ ਮਾਰਦਾ ਆਪਣੀਆਂ ਫੌਜਾਂ ਲਤਾੜਦਾ ਪਛਾਂ ਭੱਜਿਆ। ਭਾਈ ਸਾਹਿਬ ਦੀ ਜਿੱਤ ਹੋਈ। ਪਵਿੱਤਰ ਨਾਗਣੀ ਵਰਸ਼ਾ ਭਾਈ ਬਚਿੱਤਰ ਸਿੰਘ ਦੀ ਜਿੱਤ ਦਾ ਪ੍ਰਤੀਕ, ਜਿਸ ਦੇ ਆਪ ਜੀ ਨੇ ਦਰਸ਼ਨ ਕੀਤੇ ਹਨ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇਸ ਵਕਤ ਦਾ ਨਾਮ ਹੈ ਸੰਗਤ ਜੀ ਕਰਪਾ ਵਰਸ਼ਾ, ਜਿਸ ਨਾਲ ਦੋ ਸਾਖੀਆਂ ਜਗਤ ਪ੍ਰਸਿੱਧ ਹਨ। ਪਹਿਲੀ ਸਾਖੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਆਨੰਦ ਕਾਰਜ ਮਾਤਾ ਅਜੀਤ ਕੌਰ ਜੀ ਦੇ ਨਾਲ ਗੁਰੂ ਕੇ ਲਾਹੌਰ ਵਿਖੇ ਹੋਏ। ਵਿਆਹ ਸਮਾਗਮਾਂ ਸਮੇਂ ਸੰਗਤਾਂ ਨੇ ਬੇਨਤੀ ਕੀਤੀ, ਸਤਿਗੁਰੂ ਜੀ ਆਪ ਜੀ ਦੇ ਵਿਆਹ ਸਮਾਗਮ ਹਨ, ਪਰ ਇੱਥੇ ਦਾ ਪਾਣੀ ਤੇਲੀਆ ਖਾਰਾ ਹੈ, ਪੀਣ ਦੇ ਯੋਗ ਨਹੀਂ, ਪਾਣੀ ਦੀ ਬੜੀ ਘਾਟ ਹੈ, ਆਪ ਜੀ ਸਾਡੇ ਤੇ ਕਿਰਪਾ ਕਰੋ। ਸਤਿਗੁਰਾਂ ਨੇ ਸੰਗਤਾਂ ਦੀ ਬੇਨਤੀ ਨੂੰ ਪ੍ਰਵਾਨ ਕਰਦਿਆਂ ਇਸ ਕਰਪੇ ਵਰਸ਼ ਨੂੰ ਆਪਣੇ ਕਰ ਕਮਲਾਂ ਵਿੱਚ ਲੈ ਕਰ ਸਤਨਾਮ ਵਾਹਿਗੁਰੂ ਦਾ ਜਾਪ ਕਰਦਿਆਂ ਤਿੰਨ ਵਾਰ ਪਥਰੀਲੀ ਧਰਤੀ ਵਿੱਚ ਮਾਰਿਆ ਪੁੱਟਿਆ ਸੰਗਤ ਜੀ। ਤਿੰਨ ਨਿਰਮਲ ਜਲ ਦੀਆਂ ਧਾਰਾਂ ਵਹੀਆਂ, ਸੰਗਤਾਂ ਨੇ ਜਲ ਛਕਿਆ, ਆਨੰਦ ਮਾਣਿਆ। ਸਤਿਗੁਰਾਂ ਨੇ ਨਾਮ ਰੱਖਿਆ ਤਰਬੈਣੀ ਸਾਹਿਬ। ਅਜੇ ਵੀ ਜਲ ਨਿਰੰਤਰ ਗੁਰੂ ਕੇ ਲਾਹੌਰ ਵਿਖੇ ਚੱਲ ਰਿਹਾ ਹੈ। ਸੰਗਤਾਂ ਛਕ ਕੇ ਆਨੰਦ ਮਾਣਦੀਆਂ ਹਨ। ਸਤਿਗੁਰਾਂ ਦੇ ਵਿਆਹ ਪੁਰਬਾਂ ਦੇ ਸੰਬੰਧ ਵਿੱਚ ਬਸੰਤ ਪੰਚਮੀ ਵਾਲੇ ਦਿਨ ਬੜਾ ਭਾਰੀ ਜੋੜ ਮੇਲ ਲੱਗਦਾ ਹੈ। ਦੂਸਰੀ ਸਾਖੀ, ਜਦੋਂ ਪਹਾੜੀਆਂ ਦਾ ਮੱਧਮਸਤ ਹਾਥੀ ਵੀ ਨਾਕਾਮ ਹੋ ਗਿਆ, ਇਹਨਾਂ ਰਾਜਿਆਂ ਵਿੱਚੋਂ ਕੇਸਰੀ ਚੰਦ ਰਾਜਾ ਜੋ ਬੜੀ ਵੱਡੀ ਸੈਨਾ ਲੈ ਕੇ ਸ੍ਰੀ anandpur sahib ਤੇ ਹਮਲਾਵਰ ਹੋ ਕੇ ਆਇਆ, ਜਿਸ ਨੇ ਕਸਮ ਖਾਧੀ ਸੀ ਕਿ ਮੈਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਸੀਸ ਲੈ ਕੇ ਆਵਾਂਗਾ ਜਾਂ ਜਿੰਦਾ ਪਕੜ ਕੇ ਲੈ ਕੇ ਆਵਾਂਗਾ। ਜਿਹਦਾ ਪਤਾ ਲੱਗਿਆ ਸਤਿਗੁਰੂ ਜੀ ਨੂੰ ਅੰਮ੍ਰਿਤ ਵੇਲੇ ਦੇ ਦੀਵਾਨਾਂ ਅੰਦਰ ਪਹਿਲ ਕੀਤੀ ਬਾਬਾ ਬਚਿੱਤਰ ਸਿੰਘ ਦੇ ਵੱਡੇ ਭਰਾਤਾ ਭਾਈ ਉਦੇ ਸਿੰਘ ਜੀ ਨੇ ਦੋਨੋਂ ਹੱਥ ਜੋੜ ਕੇ ਬੇਨਤੀ ਕੀਤੀ, ਸਤਿਗੁਰੂ ਜੀ ਜਿਹੜਾ ਪਾਪੀ ਰਾਜਾ ਆਪ ਜੀ ਦੇ ਸੀਸ ਦੇ ਸੁਪਨੇ ਲੈ ਰਿਹਾ ਹੈ, ਉਸ ਨੂੰ ਸੋਧਾ ਲਾਉਣ ਦੀ ਸੇਵਾ ਦਾਸ ਨੂੰ ਬਖਸ਼ੀ ਜਾਵੇ। ਸਤਿਗੁਰਾਂ ਨੇ ਕਰਪਾ ਬਰਛਾ ਭਾਈ ਉਦੇ ਸਿੰਘ ਨੂੰ ਬਖਸ਼ਿਸ਼ ਕੀਤਾ। ਬਚਨ ਕੀਤੇ, ਉਦੇ ਸਿੰਘਾ, ਜਿੱਥੇ ਤੈਂ ਕੇਸਰੀ ਚੰਦ ਰਾਜੇ ਦਾ ਸਿਰ ਧੜ ਦੇ ਨਾਲੋਂ ਵੱਖਰਾ ਕਰਨਾ, ਉਥੇ ਇਸ ਕਰਪੇ ਬਰਛੇ ਦੀ ਨੋਕ ਤੇ ਟੰਗ ਕੇ ਸਾਡੇ ਕੋਲ ਲੈ ਕੇ ਆਉਣਾ। ਸਤਿਗੁਰਾਂ ਦੀ ਬਖਸ਼ਿਸ਼ ਪਾ। ਉਧਰੋਂ ਕੇਸਰੀ ਚੰਦ ਰਾਜਾ ਮਾਰੋ ਮਾਰ ਕਰਦਾ ਹਾਥੀ ਤੇ ਸਵਾਰ ਸੈਨਾ ਦੇ ਨਾਲ ਮੈਦਾਨੇ ਜੰਗ ਵੱਲ ਵਧ ਰਿਹਾ। ਇਧਰੋਂ ਭਾਈ ਉਦੇ ਸਿੰਘ ਜੀ ਸਤਿਗੁਰੂ ਜੀ ਦੀ ਬਖਸ਼ਿਸ਼ ਪਾ ਸਿੰਘਾਂ ਦੇ ਜਥੇ ਸਮੇਤ ਘੋੜਿਆਂ ਤੇ ਸਵਾਰ ਹੋ ਮੈਦਾਨੇ ਜੰਗ ਵਿੱਚ ਹਾਜ਼ਰ ਹੋਏ। ਦੋਨਾਂ ਸੂਰਮਿਆਂ ਵਿੱਚ ਘਮਸਾਨ ਦਾ ਯੁੱਧ ਹੋਇਆ। ਤਿੰਨ ਵਾਰ ਕੇਸਰੀ ਚੰਦ ਰਾਜੇ ਨੇ ਭਾਈ ਉਦੇ ਸਿੰਘ ਤੇ ਕੀਤੇ। ਭਾਈ ਸਾਹਿਬ ਨੇ ਆਪਣੇ ਢਾਲੇ ਤੇ ਰੋਕੇ, ਫੇਰ ਵੰਗਾਰਿਆ, ਕੇਸਰੀ ਚੰਦਾ, ਤੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਸੀਸ ਦੇ ਸੁਪਨੇ ਲੈ ਰਿਹਾ ਸੈਂ? ਐ ਦੇਖ ਸਤਿਗੁਰਾਂ ਦੇ ਚਰਨਾਂ ਦੀ ਧੂੜ, ਇੱਕ ਨਿਮਾਣੇ ਜਿਹੇ ਸੇਵਕ ਦਾ ਵਾਰ ਆ ਰਿਹਾ, ਆਪਣੇ ਆਪ ਨੂੰ ਸੰਭਾਲ। ਆਪਣੇ ਤਿੱਖੇ ਤੇਗੇ ਦਾ ਐਸਾ ਭਰਪੂਰ ਵਾਰ ਕੀਤਾ, ਕੇਸਰੀ ਚੰਦ ਰਾਜੇ ਦਾ ਸਿਰ ਵੱਢ ਕੇ ਧਰਤੀ ਤੇ ਸੁੱਟ ਲਿਆ। ਇਸ ਕਰਪੇ ਬਰਛੇ ਦੀ ਨੋਕ ਤੇ ਟੰਗ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲ ਨੂੰ ਰਵਾਨਾ ਹੋਏ। ਸੈਨਿਕਾਂ ਨੇ ਪਿੱਛੋਂ ਗੋਲੀਆਂ ਤੀਰ ਚਲਾਏ। ਸੰਗਤ ਜੀ, ਦੋ ਗੋਲੀਆਂ ਇੱਕ ਕਰਪੇ ਬਰਛੇ ਦੀ ਨੋਕ ਤੇ, ਇੱਕ ਮੁੱਠੇ ਤੇ ਲੱਗੀ, ਪਰ ਭਾਈ ਸਾਹਿਬ ਦਾ ਕੋਈ ਬਾਲ ਵੀ ਬਾਂਕਾ ਨਾ ਕਰ ਸਕਿਆ। ਜਿਸ ਦਾ ਸਾਹਿਬ ਡਾਢਾ ਹੋਏ, ਤਿਸ ਨੂੰ ਮਾਰ ਨਾ ਸਕੈ ਕੋਏ। ਸਿਰ ਲਿਜਾ ਕੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਭੇਟਾ ਕੀਤਾ, ਸਤਿਗੁਰੂ ਜੀ, ਜਿਹੜਾ ਪਾਪੀ ਰਾਜਾ ਆਪ ਜੀ ਦੇ ਸੀਸ ਦੇ ਸੁਪਨੇ ਲੈ ਰਿਹਾ ਸੀ, ਉਹਦਾ ਵੱਢਿਆ ਹੋਇਆ ਸਿਰ ਆਪ ਜੀ ਦੀ ਕਿਰਪਾ ਸਦਕਾ ਮਿੱਟੀ ਵਿੱਚ ਰੁਲ ਰਿਹਾ। ਸੰਗਤ ਜੀ, ਆਪਾਂ ਕਈ ਵਾਰੀ ਕਹਿ ਦਿੰਨੇ ਆ ਕਿ ਇਹ ਕੰਮ ਮੈਂ ਕੀਤਾ, ਇਹ ਮੇਰੇ ਦਿਮਾਗ ਦੀ ਸੋਚ ਸੀ, ਇਹ ਮੇਰੇ ਬਲ ਕਰਕੇ ਹੋਇਆ। ਇੱਥੇ ਤੱਕ ਵੀ ਕਹਿ ਦਿੰਦੇ ਆ ਕਿ ਜੇ ਮੈਂ ਨਾ ਕਰਦਾ ਤਾਂ ਇਹ ਕੰਮ ਹੋਣਾ ਹੀ ਕੋਈ ਨਹੀਂ ਸੀ। ਪਰ ਗੁਰੂ ਕੇ ਸਿੱਖਾਂ ਦੀ ਗੁਰਮਤਿ ਦੀ ਜਿਨ੍ਹਾਂ ਨੂੰ ਸੋਝੀ ਹੈ ਸੰਗਤ ਜੀ, ਉਹਨਾਂ ਨੇ ਕਿੰਨੇ ਕਿੰਨੇ ਵੱਡੇ ਕਾਰਜ ਕੀਤੇ, ਕਿੱਡੀਆਂ ਕਿੱਡੀਆਂ ਵੱਡੀਆਂ ਜਿੱਤਾਂ ਪ੍ਰਾਪਤ ਕੀਤੀਆਂ, ਫਿਰ ਵੀ ਸਤਿਗੁਰਾਂ ਦੇ ਚਰਨਾਂ ਵਿੱਚ ਸੀਸ ਝੁਕਾਇਆ, ਸੱਚੇ ਪਾਤਸ਼ਾਹ, ਇਹ ਜੋ ਕਾਰਜ ਹੋਇਆ ਨਾ, ਤੇਰੀ ਕਿਰਪਾ ਦੇ ਸਦਕਾ ਹੋਇਆ। ਅਸੀਂ ਵੀ ਮਤ ਮਤ ਨੂੰ ਤਿਆਗੀਏ, ਗੁਰਮਤਿ ਦੇ ਧਾਰਨੀ ਹੋਈਏ। ਸੰਗਤ ਜੀ, ਸਤਿਗੁਰੂ ਜੀ ਨੂੰ ਵਡਿਆਈਆਂ ਦਿਆ ਕਰੀਏ। ਪਵਿੱਤਰ ਕਰਪਾ ਵਰਸ਼ਾ ਭਾਈ ਉਦੇ ਸਿੰਘ ਦੀ ਜਿੱਤ ਦਾ ਪ੍ਰਤੀਕ, ਜੋ ਪਾਵਨ ਪਵਿੱਤਰ ਸਥਾਨਾਂ ਤੇ ਸ਼ੋਭਾ ਪਾ ਰਿਹਾ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇਸ ਸ਼ਸਤਰ ਦਾ ਨਾਮ ਹੈ ਸੰਗਤ ਜੀ ਬੰਦੂਕ, ਜਿਹਦੇ ਮੁੱਠੇ ਉੱਤੇ ਲਿਖਿਆ ਉਰਦੂ ਅੱਖਰਾਂ ਵਿੱਚ ਕਾਰਖਾਨਾ ਲਾਹੌਰ। ਕਿਸੇ ਲਾਹੌਰ ਦੇ ਮਿਸਤਰੀ ਸਿੰਘ ਨੇ ਤਿਆਰ ਬਰ ਤਿਆਰ ਕਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਭੇਟਾ ਕੀਤੀ ਔਰ ਬੇਨਤੀ ਕੀਤੀ, ਸਤਿਗੁਰੂ ਜੀ, ਇਸ ਬੰਦੂਕ ਦਾ ਨਿਸ਼ਾਨਾ ਬੜਾ ਅਚੂਕ ਹੈ। ਸਤਿਗੁਰਾਂ ਨੇ ਕਬੂਲ ਫਰਮਾਇਆ, ਕਈ ਜੰਗਾਂ ਯੁੱਧਾਂ ਵਿੱਚ ਵਰਤਿਆ ਵੀ, ਅਜੇ ਵੀ ਨਵੀਂ ਦੀ ਨਵੀਂ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਕਰ ਕਮਲਾਂ ਦੀ ਤੋੜੇਦਾਰ ਬੰਦੂਕ, ਜਿਸ ਦੇ ਆਪ ਜੀ ਨੇ ਦਰਸ਼ਨ ਕੀਤੇ ਹਨ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇਹ ਸ਼ਸਤਰ ਦਾ ਨਾਮ ਹੈ ਸੰਗਤ ਜੀ ਸੈਫ, ਇਸਲਾਮ ਧਰਮ ਦਾ ਪੈਗੰਬਰੀ ਸ਼ਸਤਰ, 1450 ਸਾਲ ਤੋਂ ਵੱਧ ਪੁਰਾਣਾ, ਹਜ਼ਰਤ ਅਲੀ ਦੇ ਹੱਥਾਂ ਦਾ। ਮੁਹੰਮਦ ਸਾਹਿਬ ਨੇ ਇਸਲਾਮ ਧਰਮ ਦੇ ਬਾਨੀ, ਉਹਨਾਂ ਦੀ ਬੇਟੀ ਬੀਬੀ ਫਾਤਮਾ, ਬੀਬੀ ਫਾਤਮਾ ਦੇ ਪਤੀ ਹੋਏ ਹਨ ਹਜ਼ਰਤ ਅਲੀ। ਉਹਨਾਂ ਦੇ ਦੋ ਪੁੱਤਰ ਹਨ ਹਸਨ ਤੇ ਹੁਸੈਨ। ਇਹਨਾਂ ਚਾਰਾਂ ਦੇ ਨਾਮ ਕੁਰਾਨ ਸ਼ਰੀਫ ਦੀਆਂ ਕੁਝ ਆਇਤਾਂ, ਇਸਲਾਮ ਧਰਮ ਦੇ ਧਾਰਮਿਕ ਚਿੰਨ੍ਹ, ਚੰਦਰਮਾ, ਸਿਤਾਰੇ, ਸੂਰਜ ਇਸ ਦੇ ਉੱਤੇ ਉਕਰੇ ਹੋਏ ਹਨ। ਇਹ ਸ਼ਸਤਰ ਗੁਰੂ ਘਰ ਵਿੱਚ ਕਿਵੇਂ ਆਇਆ, ਜਿਹਨਾਂ ਨਾਲ ਇੱਕ ਛੋਟੀ ਜਿਹੀ ਸਾਖੀ ਜਗਤ ਪ੍ਰਸਿੱਧ ਹੈ ਸੰਗਤ ਜੀ। ਇਸਲਾਮ ਧਰਮ ਦਾ ਜਨਮ ਦਾ ਜੰਗ ਕਰਬਲਾ ਦੇ ਮੈਦਾਨ ਅੰਦਰ ਹੋਇਆ, ਜਿੱਥੇ ਬੀਬੀ ਫਾਤਮਾ ਦਾ ਪੁੱਤਰ ਹੁਸੈਨ ਸ਼ਹੀਦ ਹੋਇਆ। ਬੀਬੀ ਫਾਤਮਾ ਨੇ ਆਪਣੇ ਪੁੱਤਰ ਦੀ ਯਾਦ ਦੇ ਅੰਦਰ ਇਹ ਸ਼ਸਤਰ ਨੂੰ ਮੱਕੇ ਵਿਖੇ ਭੇਟਾ ਕਰ ਦਿੱਤਾ। ਜਦੋਂ ਔਰੰਗਜ਼ੇਬ ਹਿੰਦੂਆਂ ਨੂੰ ਜਬਰੀ ਮੁਸਲਮਾਨ ਬਣਾ ਕੇ ਮੱਕੇ ਦੀ ਹੱਜ ਕਰਨ ਵਾਸਤੇ ਗਿਆ, ਉੱਥੇ ਦੇ ਖਲੀਫਿਆਂ ਨੇ ਇਹ ਜਾਣ ਕੇ ਕਿ ਔਰੰਗਜ਼ੇਬ ਨੇ ਇਸਲਾਮ ਧਰਮ ਵਿੱਚ ਬੜਾ ਵਾਧਾ ਕੀਤਾ ਹੈ, ਸਨਮਾਨ ਵਜੋਂ ਇਹ ਸ਼ਸਤਰ ਔਰੰਗਜ਼ੇਬ ਨੂੰ ਭੇਟਾ ਕਰ ਦਿੱਤਾ। ਔਰੰਗਜ਼ੇਬ ਦੀ ਮੌਤ ਤੋਂ ਬਾਅਦ ਉਹਦੇ ਦੋ ਪੁੱਤਰ ਤਾਰਾ ਆਜਮ ਤੇ ਸ਼ਹਿਜ਼ਾਦਾ ਮੌਜਮ ਦੇ ਵਿਚਕਾਰ ਤਖਤ ਪਿੱਛੇ ਝਗੜਾ ਹੋਇਆ। ਤਾਰਾ ਆਜਮ ਨੇ ਮੌਜਮ ਨੂੰ ਮਾਰ ਭਜਾਇਆ, ਤਖਤ ਤੇ ਕਾਬਜ ਹੋ ਗਿਆ। ਮੌਜਮ ਨੇ ਕਈ ਹੀਲੇ ਵਸੀਲੇ ਕੀਤੇ, ਪਰ ਭਾਈ ਨੰਦ ਲਾਲ ਜੀ ਦੀ ਸਹਾਇਤਾ ਦੇ ਨਾਲ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ, ਸਤਿਗੁਰੂ ਜੀ ਆਪ ਜੀ ਮੈਨੂੰ ਮੇਰਾ ਖੁੱਸਿਆ ਹੋਇਆ ਰਾਜ ਦਿਵਾਓ। ਸਤਿਗੁਰਾਂ ਨੇ ਜੰਗੇ ਯੁੱਧ ਵਿੱਚ ਸਿੰਘਾਂ ਦਾ ਜਥਾ ਭੇਜ ਕੇ ਮੌਜਮ ਦੀ ਮਦਦ ਕੀਤੀ। ਤਾਰਾ ਆਜਮ ਮਾਰਿਆ ਗਿਆ, ਮੌਜਮ ਨੂੰ ਜਿੱਤ ਨਸੀਬ ਹੋਈ। ਮੌਜਮ ਜਿੱਤ ਦੀ ਖੁਸ਼ੀ ਦੇ ਡੰਕੇ ਵਜਾਉਂਦਾ ਆਗਰੇ ਦੇ ਕਿਲੇ ਅੰਦਰ ਪਹੁੰਚਿਆ, ਜਿੱਥੇ ਉਸਨੇ ਆਪਣਾ ਨਾਮ ਬਦਲ ਕੇ ਬਹਾਦਰ ਸ਼ਾਹ ਰੱਖਿਆ। ਤਾਜਪੋਸ਼ੀ ਸਮਾਗਮਾਂ ਸਮੇਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ, ਜਿੱਥੇ ਬਹਾਦਰ ਸ਼ਾਹ ਨੇ ਬਹੁਤ ਬਹੁਮੁੱਲੀਆਂ ਭੇਟਾਵਾਂ, ਹੀਰੇ ਜਵਾਹਰਾਤ ਅਤੇ ਤੋਪਾਂ ਦੀ ਸਲਾਮੀ ਦਿੱਤੀ ਸਤਿਗੁਰਾਂ ਨੂੰ, ਉਥੇ ਸੈਫ ਸ਼ਸਤਰ ਵੀ ਸਤਿਗੁਰਾਂ ਨੂੰ ਅਰਪਣ ਕੀਤਾ। ਦੋਨੋਂ ਹੱਥ ਜੋੜ ਕੇ ਬੇਨਤੀ ਕੀਤੀ, ਸਤਿਗੁਰੂ ਜੀ ਇਹ ਸਾਡੇ ਪੈਗੰਬਰਾਂ ਦਾ ਸ਼ਸਤਰ ਹੈ, ਆਪ ਜੀ ਦੁਨੀਆ ਦੇ ਮਹਾਨ ਪੈਗੰਬਰ ਹੋ, ਇਹ ਆਪ ਜੀ ਨੂੰ ਸ਼ੋਭਾ ਪਾਉਂਦਾ ਹੈ। ਸਤਿਗੁਰਾਂ ਨੇ ਕਬੂਲ ਫਰਮਾਇਆ। ਪਵਿੱਤਰ ਸ਼ਸਤਰ ਸਾਹਿਬ ਜਿਸ ਦੇ ਆਪ ਜੀ ਨੇ ਦਰਸ਼ਨ ਕੀਤੇ ਹਨ, ਪਾਵਨ ਪਵਿੱਤਰ ਅਸਥਾਨਾਂ ਤੇ ਸ਼ੋਭਾ ਪਾ ਰਿਹਾ ਹੈ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹ ਦੋਨੋਂ ਸ਼ਸਤਰ ਵੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਕਮਰ ਕੱਸਦੇ ਹਨ ਸੰਗਤ ਜੀ। ਭਾਈ ਸਾਹਿਬ ਦੇ ਸੱਜੇ ਹੱਥ ਵਿੱਚ ਸ਼ਸਤਰ ਹੈ, ਦਾ ਨਾਮ ਹੈ ਸ਼ਮਸ਼ੀਰੇ ਤੇਗ। ਜੋ ਦੁਸ਼ਮਣਾਂ ਨੇ ਆਪਣੇ ਸਰੀਰ ਦੇ ਉੱਤੇ ਬਰੀਕ ਲੋਹੇ ਦੀਆਂ ਤਾਰਾਂ ਦੇ ਬਣੇ ਹੋਏ ਕੋਟ ਪਹਿਨੇ ਹੁੰਦੇ, ਇਹ ਉਹਨਾਂ ਨੂੰ ਕੱਟਣ ਦੇ ਕੰਮ ਆਇਆ ਕਰਦਾ। ਭਾਈ ਸਾਹਿਬ ਦੇ ਖੱਬੇ ਹੱਥ ਵਿੱਚ ਹੈ ਦਾਹੇ ਆਹਨੀ। ਜੋ ਦੁਸ਼ਮਣਾਂ ਨੇ ਆਪਣੇ ਸਿਰ ਦੇ ਉੱਤੇ ਲੋਹੇ ਦੇ ਟੋਪ ਪਹਿਨੇ ਹੁੰਦੇ ਸਨ ਸੰਗਤ ਜੀ, ਜਦੋਂ ਸਤਿਗੁਰੂ ਜੀ ਇਸ ਦਾ ਭਰਮਾ ਵਾਰ ਕਰਦੇ, ਇਹ ਸ਼ਸਤਰ ਲੋਹੇ ਦੇ ਟੋਪ ਨੂੰ ਚੀਰ ਕੇ ਦੁਸ਼ਮਣ ਦੇ ਸਿਰ ਦੇ ਦੋ ਫਾੜ ਕਰਕੇ ਉਸ ਨੂੰ ਸਦਾ ਦੀ ਨੀਂਦ ਸੁਲਾ ਦਿੰਦਾ। ਦੋਨੋਂ ਸ਼ਸਤਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਕਮਰ ਕੱਸਦੇ ਹਨ। ਸ਼ਮਸ਼ੀਰੇ ਤੇਗ, ਦਾਹੇ ਆਹਨੀ, ਜਿਨ੍ਹਾਂ ਦੇ ਆਪ ਜੀ ਨੇ ਦਰਸ਼ਨ ਕੀਤੇ ਹਨ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਭਾਈ ਸਾਹਿਬ ਦੇ ਸੱਜੇ ਹੱਥ ਵਿੱਚ ਹੈ ਸੁਨਹਿਰੀ ਚੱਕਰ, ਜਿਸ ਉੱਤੇ ਕਿਸੇ ਗੁਰਸਿੱਖ ਪਿਆਰੇ ਨੇ 22 ਜਪਜੀ ਸਾਹਿਬ ਦੀਆਂ ਪੌੜੀਆਂ ਗੁਰਮੁਖੀ ਅੱਖਰਾਂ ਵਿੱਚ ਦੋਨੋਂ ਪਾਸੇ ਉਕਰ ਕਰ ਸੁਨਹਿਰੀ ਬਣਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੂੰ ਭੇਟਾ ਕੀਤਾ। ਸਤਿਗੁਰਾਂ ਨੇ ਗੁਰਬਾਣੀ ਦਾ ਸਤਿਕਾਰ ਕਰਦਿਆਂ ਉਸੇ ਸਮੇਂ ਇਸ ਚੱਕਰ ਨੂੰ ਆਪਣੇ ਦੁਮਾਲਿਆਂ ਵਿੱਚ ਸਜਾ ਲਿਆ ਸੰਗਤ ਜੀ। ਬਚਨ ਕੀਤੇ, ਸਿੰਘਾ, ਜਿੱਥੇ ਅਸੀਂ ਸ਼ਸਤਰਾਂ ਦਾ ਬਹੁਤ ਸਤਿਕਾਰ ਕਰਦੇ ਹਾਂ, ਉੱਥੇ ਗੁਰਬਾਣੀ ਸਾਡਾ ਗੁਰੂ ਹੈ, ਜਿਸ ਨਾਲ ਅਸੀਂ ਅਥਾਹ ਪਿਆਰ ਕਰਦੇ ਹਾਂ। ਇਸ ਸ਼ਸਤਰ ਦੇ ਉੱਤੇ ਆਪ ਜੀ ਨੇ ਗੁਰਬਾਣੀ ਉਕਰੀ ਹੈ, ਇਸ ਕਰਕੇ ਇਸ ਨੂੰ ਅਸੀਂ ਆਪਣੇ ਦੁਮਾਲਿਆਂ ਵਿੱਚ ਸਜਾਇਆ ਕਰਾਂਗੇ। ਕਾਫੀ ਸਮਾਂ ਇਹ ਚੱਕਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਦੁਮਾਲਿਆਂ ਵਿੱਚ ਸਜਦਾ ਰਿਹਾ ਹੈ ਸੰਗਤ ਜੀ। ਜਿਸ ਤੋਂ ਸਾਨੂੰ ਸੇਧ ਮਿਲਦੀ ਹੈ ਕਿ ਘਰਾਂ ਵਿੱਚ ਜੋ ਗੁਰਬਾਣੀ ਦੀ ਪੋਥੀ ਸਾਹਿਬਾਨ, ਗੁਟਕਾ ਸਾਹਿਬਾਨ ਹਨ, ਉਹਨਾਂ ਨੂੰ ਕਦੇ ਗਿੱਲੇ ਜਾਂ ਜੂਠੇ ਹੱਥ ਨਹੀਂ ਲਗਾਉਣੇ ਸੰਗਤ ਜੀ। ਉਹਨਾਂ ਦੇ ਦਰਸ਼ਨ ਅਤੇ ਪੜ੍ਹਨ ਤੋਂ ਔਰ ਦਰਸ਼ਨ ਕਰਨ ਤੋਂ ਉਪਰੰਤ ਸੋਹਣੇ ਸੁਚੱਜੇ ਕੱਪੜੇ ਵਿੱਚ ਲਪੇਟ ਕੇ ਸਿਰਹਾਣੇ ਵਾਲੇ ਪਾਸੇ ਉੱਚੀ ਜਗ੍ਹਾ ਤੇ ਰੱਖਿਆ ਜਾਵੇ। ਜਿੰਨਾ ਵੀ ਗੁਰਬਾਣੀ ਦਾ ਵੱਧ ਤੋਂ ਵੱਧ ਸਤਿਕਾਰ ਕਰਾਂਗੇ, ਓਨੀ ਹੀ ਗੁਰੂ ਕੀ ਖੁਸ਼ੀ ਪ੍ਰਾਪਤ ਹੋਵੇਗੀ। ਭਾਈ ਸਾਹਿਬ ਦੇ ਖੱਬੇ ਹੱਥ ਵਿੱਚ ਹੈ ਪਵਿੱਤਰ ਢਾਲ, ਜੋ ਗੈਂਡੇ ਦੇ ਖੱਲ ਦੀ ਬਣੀ ਹੈ ਸੰਗਤ ਜੀ, ਜਿਸ ਨੂੰ ਬਣੀ ਨੂੰ 350 ਸਾਲ ਤੋਂ ਵੀ ਵੱਧ ਸਮਾਂ ਹੋ ਗਿਆ। ਉਸ ਸਮੇਂ ਦਾ ਕੋਈ ਵੀ ਸ਼ਸਤਰ ਇਸ ਤੇ ਕਾਰਗਰ ਨਹੀਂ ਹੋ ਸਕਦਾ ਸੀ ਸੰਗਤ ਜੀ, ਸਾਰ ਪਾਰ ਨਹੀਂ ਹੋ ਸਕਦਾ ਸੀ। ਅਜੇ ਵੀ ਨਵੀਂ ਦੀ ਨਵੀਂ ਹੈ। ਪਵਿੱਤਰ ਢਾਲ, ਸੁਨਹਿਰੀ ਚੱਕਰ, ਜਿਸ ਦੇ ਆਪ ਜੀ ਨੇ ਦਰਸ਼ਨ ਕੀਤੇ ਹਨ, ਪਾਵਨ ਅਸਥਾਨਾਂ ਤੇ ਸ਼ੋਭਾ ਪਾ ਰਹੇ ਹਨ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇਹ ਦੋਨੋਂ ਸ਼ਸਤਰ ਵੀ ਸਤਿਗੁਰਾਂ ਦੇ ਕਰ ਕਮਲਾਂ ਦੇ ਹਨ। ਭਾਈ ਸਾਹਿਬ ਦੇ ਸੱਜੇ ਹੱਥ ਵਿੱਚ ਹੈ ਵੱਡਾ ਬਰਸ਼ਾ, ਜੋ ਵਜਨ ਵਿੱਚ ਕਾਫੀ ਭਾਰੀ ਹੈ। ਖੱਬੇ ਹੱਥ ਵਿੱਚ ਛੋਟੀ ਬਰਸ਼ੀ। ਜਦੋਂ ਨੇੜੇ ਨੇੜੇ ਦੇ ਪਿੰਡਾਂ ਦੇ ਲੋਕ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਕੋਲੇ ਆ ਕੇ ਬੇਨਤੀ ਕਰਿਆ ਕਰਦੇ, ਸੱਚੇ ਪਾਤਸ਼ਾਹ, ਜੋ ਜੰਗਲੀ ਜਾਨਵਰ ਹਨ ਸਾਡੇ ਮਾਲ ਜਾਨ ਦਾ ਬੜਾ ਨੁਕਸਾਨ ਕਰਦੇ ਹਨ। ਸਤਿਗੁਰੂ ਜੀ ਇਹਨਾਂ ਸ਼ਸਤਰਾਂ ਨੂੰ ਘੋੜੇ ਜਾਂ ਹਾਥੀ ਤੇ ਸਵਾਰ ਹੋ ਹੱਥੋਂ ਛੱਡ ਕੇ ਚਲਾਇਆ ਕਰਦੇ, ਖੂੰਖਾਰ ਜੰਗਲੀ ਜਾਨਵਰਾਂ ਦਾ ਉਧਾਰ ਕਰਿਆ ਕਰਦੇ ਸਨ। ਇਹ ਦੋਨੋਂ ਸ਼ਸਤਰ ਪਾਵਨ ਸਥਾਨਾਂ ਤੇ ਸ਼ੋਭਾ ਪਾ ਰਹੇ ਹਨ। ਵੱਡਾ ਬਰਸ਼ਾ, ਛੋਟੀ ਬਰਸ਼ੀ, ਜਿਨ੍ਹਾਂ ਦੇ ਆਪ ਜੀ ਨੇ ਦਰਸ਼ਨ ਕੀਤੇ ਹਨ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।